हाँ जी, इसके बारे में बता दीजिए, कहाँ से लेकर आए थे, क्या सारा मामला था?
ਕਿਹੜਾ ਇਨਕਾਊਂਟਰ ਹੋਇਆ, ਕੀ ਮਾਮਲਾ?
ਇਹ ਸੋਲਾਂ ਤਰੀਕ ਨੂੰ ਸਾਡੇ ਜਿਹੜਾ ਰਾਪੁਰ ਨਵਦੀਪ, ਜਿਹੜਾ ਡਾਕਟਰ ਰਾਜਰ ਸੰਧੂ ਹੈ, ਉਹਦੇ ਘਰ ਇੱਕ grenade ਲੌਬਿੰਗ ਹੋਈ ਸੀਗੀ। ਉਸ ਮਾਮਲੇ ਦੇ ਵਿੱਚ ਸਾਡੇ ਵੱਲੋਂ ਜਦੋਂ ਮੌਕੇ ਤੇ ਪੁੱਜ ਕੇ ਜਿਹੜੀ ਆਪਾਂ ਉਹਦੀ ਤਫਤੀਸ਼ ਕੀਤੀ, ਉਹਦੇ ਵਿੱਚ ਸਾਡੀ ਤਫਤੀਸ਼ ਦੇ ਵਿੱਚ ਫਿਰ ਅਸੀਂ ਵੱਖਰੇ ਵੱਖਰੇ ਪਹਿਲੂਆਂ ਤੇ ਉਹਨੂੰ ਐਕਸਪਲੋਰ ਕੀਤਾ। ਫਿਰ ਅਸੀਂ ਨੰਬਰ ਆਫ ਪਾਰਟੀਆਂ ਬਣਾਈ। ਸਾਨੂੰ ਇੱਕ ਇੰਟੀਮੇਸ਼ਨ ਮਿਲੀ ਇਹਦੇ ਵਿੱਚ ਵੀ ਇੱਕ ਜਿਹੜਾ ਹਾਰਦਿਕ ਕੰਬੋਜ ਆ, ਜਿਹੜਾ ਕਿ ਜਮਨਾ ਨਗਰ ਦਾ ਰਹਿਣ ਵਾਲਾ ਵਾ, ਵੀ ਇਹਦੇ ਬਾਰੇ ਸ਼ੱਕ ਹੋਇਆ ਵੀ ਇਹ ਬੰਦਾ ਜਿਹੜਾ ਵਿੱਚ ਹੈ। ਫਿਰ ਅਸੀਂ ਇਹਨੂੰ ਕੱਲ੍ਹ ਅਸੀਂ ਇਹਨੂੰ ਕਰੀਬ ਸ਼ਾਮ ਨੂੰ ਉੱਥੋਂ ਜਿਹੜਾ ਆਪਣੀਆਂ ਪਾਰਟੀਆਂ ਭੇਜੀਆਂ ਸੀਗੀਆਂ, ਉਹਨੂੰ ਉੱਥੇ ਅਰੈਸਟ ਕੀਤਾ।
कहाँ से अरेस्ट किया?
ਅਰੈਸਟ ਇਹਨੂੰ ਬੇਟਾ ਬੇਤਾ ਪਿੰਡ ਹੈ ਇਹਦਾ ਜਿਹੜਾ ਬੇਟਾ ਬਿਲਾਸਪੁਰ ਦੇ ਵਿੱਚ, ਤੇ ਜਮਨਾ ਨਗਰ ਤੋਂ ਕਰੀਬ ਥੋੜ੍ਹਾ ਦੂਰ ਹੈ।
जी
ਸੋ ਉੱਥੇ ਹੀ ਕਰਕੇ ਇਹਨੂੰ ਫਿਰ ਉਹਦੀ ਪੁੱਛਗਿੱਛ ਕੀਤੀ ਤੇ ਉੱਥੇ ਜਿਹੜਾ ਇਹਨੇ ਐਕਸੈਪਟ ਕਰ ਲਿਆ ਜਿਹੜਾ grenade ਲੌਬਿੰਗ ਦਾ, ਵੀ ਇਹਦੇ ਵਿੱਚ ਇਹਦੇ ਜਿਹੜੇ ਸਾਰੀਆਂ ਇਹਦੀਆਂ ਲਾਈਨਸ ਆਫ ਜੀ ਸੀਗੀਆਂ ਜਾਂ ਜਿਹੜੀਆਂ ਜੁੜੀਆਂ ਫੋਰਨ ਸੀਗਾ, ਜਿਹੜਾ ਪਾਕਿਸਤਾਨ ਦਾ ਜਿਹੜਾ ਇੱਕ ਸ਼ਹਿਬਾਜ਼ ਭੱਟੀ ਹੈ, ਉਹ ਵੀ ਯੂਟਿਊਬਰ ਹੈ।
जी
ਸੋ ਇਸ ਤਰ੍ਹਾਂ ਕਰਕੇ ਅੱਜ ਅਸੀਂ ਇਹਨੂੰ ਉੱਥੋਂ ਅਰੈਸਟ ਕਰਕੇ ਲਿਆਂਦਾ ਜੀ। ਸਵੇਰੇ ਇਹਦੀ ਅਸੀਂ ਪੁੱਛਗਿੱਛ ਤੇ ਜਿਹੜਾ ਇੱਥੇ ਜਿਹੜਾ ਆਪਾਂ ਵੈਪਨ ਬਰਾਮਦ ਕਰਾਉਣਾ, ਕਹਿੰਦੇ ਉੱਥੇ ਰੱਖਿਆ ਵੈਪਨ, ਉਹਨਾਂ ਨੇ ਕੋਈ ਵੈਪਨ ਵੀ ਸੀਗਾ ਉਦੋਂ grenade ਦੇ ਨਾਲ।
जी
ਉਹ ਫਿਰ ਇੱਥੇ ਜਦੋਂ ਆ ਕੇ ਵੇਖਿਆ ਤੇ ਇਹਨੇ ਪੁਲਿਸ ਪਾਰਟੀ ਨੂੰ ਜਦੋਂ ਇਸ਼ਾਰਾ ਕੀਤਾ ਇੱਥੇ, ਇਹਦੇ ਇਹਨੇ ਚੁੱਕਦੇ ਸਾਰੀ ਤੇ ਉਹ ਫਾਇਰ ਕਰਤਾ। ਫਿਰ ਜਵਾਬੀ ਫਾਇਰ ਜਿਹੜਾ ਇਹਦੇ ਵਿੱਚ ਰਿਟੇਲੀਏਸ਼ਨ ਹੋਈ, ਉਹਦੇ ਇਹਦੇ ਲੱਤ ਤੇ ਵੱਜਾ, ਲੈਗ ਸ਼ਾਟ ਹੋਇਆ ਇਹਦੇ ਰਾਈਟ ਲੈਗ ਤੇ। ਸੋ ਇੰਜਰਡ ਹੈ, ਹਸਪੀਟਲ ਜਿਹੜਾ ਇਹਨੂੰ
सर, जब जब जहाँ पर लेकर आए थे तब पुलिस पार्टी नहीं थी उसके साथ?
ਪੁਲ ਪੁਲ ਪੁਲਿਸ ਪਾਰਟੀ ਆਪਣੇ ਸੀਗੇ ਮੁਲਾਜ਼ਮ, ਆਪਣੇ ਆਪਣੇ ਨਾਲ ਦਸ ਬਾਰਾਂ ਮੁਲਾਜ਼ਮ ਸੀਗੇ।
कितने लोग थे उसके साथ? कितने मुलाजिम थे उसके साथ? तो दस बारह मुलाजमों को उसने चकमा देकर पिस्तौल उठा लिया सर।
ਸਰ, ਕਿੰਨੇ ਫਾਇਰਿੰਗ ਹੋਏ?
ਉਹ ਫੜੇ ਹੱਥ, ਇਹਨੂੰ ਇਹਨੂੰ ਪਤਾ ਹੀ ਨਾ ਕਿੱਥੇ ਸੀਗੇ।
नहीं नहीं, उसने बताया जहाँ पर आपने बताया कि वहां पर पिस्टल पड़ा है, तो मुलाजिम को उठाना चाहिए था कि जो क्रिमिनल होता है तो।
ਹੂੰ ਹਾਂ ਹਾਂ ਜੀ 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 ਨਹੀਂ, ਉਹ ਕ੍ਰਿਮੀਨਲ ਦਾ ਉਹਦਾ ਹੱਥ ਪੈ ਗਿਆ ਨਾ ਉੱਥੇ, ਜੋ ਇਸ ਕਰਕੇ ਜਿਹੜਾ ਉਹਨੂੰ ਹੁਣ ਹਸਪੀਟਲ ਦਰਜ ਕਰਾਇਆ ਸਾਡੇ ਵੱਲੋਂ।
कहाँ पर
ਜਿਹੜੀ
ਸਰ, ਕਿੰਨੀ ਫਾਇਰਿੰਗ ਹੋਈ ਹੈ?
गोली लगी है सर उसके?
ਉਹਦੇ ਉਹਦੇ ਲੈਗ ਸ਼ਾਟ ਤੇ ਲੱਗੀ, ਇੱਕ ਇੱਕ ਫਾਇਰ ਉਧਰ ਹੋਇਆ, ਇੱਕ ਇੱਧਰ ਹੋਇਆ।
सर ऐसे कैसे होता है कि हर बार जो इनकाउंटर होता है उसकी लेग चोट पर ही लगती है और कहीं पर नहीं लगती?
ਨਹੀਂ ਨਹੀਂ, ਵੇਖੋ ਤੇ ਸਾਹਮਣੇ ਆ ਤੁਹਾਡੇ ਸਾਰਾ ਲੈਗ, ਉਹ ਬੰਦਾ ਹੁਣ ਐਡਮਿਟ ਹੈ।
ਰਿਕਵਰੀ ਕੀ ਕੀ
ਰਿਕਵਰੀ ਇਹਦਾ ਬੱਤੀ ਬੋਰ ਜਿਹੜਾ ਪਿਸਟਲ ਹੋਇਆ ਵਾ ਉਹਦੀਆਂ, ਹਾਂ, ਇਹ ਉਹਦੀਆਂ ਜਿਹੜਾ ਅੱਜ ਤੱਕ ਉਹਨੂੰ ਹੁਣ ਫੋਰੈਂਸਿਕ ਐਕਸਪਰਟ ਆਏ ਸੀ, ਉਹਨਾਂ ਨੇ ਕੱਢ ਕੇ ਉਹਦਾ ਮੈਗਜ਼ੀਨ ਜਿਹੜਾ ਚੈੱਕ ਕਰਨਾ।
ਸਰ, ਇਹਨਾਂ ਦਾ ਪਾਕਿਸਤਾਨ ਨਾਲ ਕੀ ਲੈਣ ਦੇਣ ਸੀ ਉਹਦੇ?
ਪਾਕਿਸਤਾਨ ਦਾ ਇਹਦਾ ਜਿਹੜਾ ਜਿਹੜਾ ਉਧਰ ਦਾ ਸ਼ਹਿਬਾਜ਼ ਸ਼ਹਿਬਾਜ਼ ਭੱਟੀ ਸੀਗਾ, ਸ਼ਹਿਜ਼ਾਦ ਭੱਟੀ, ਉਹ ਯੂਟਿਊਬਰ ਹੈ ਤੇ ਉਹ ਹੁਣ ਇਹੀ ਆਪਣੇ ਜਿਹੜੇ ਟੈਰਰਿਸਟ ਗਰੁੱਪ ਨਾਲ ਲੱਗ ਕੇ ਤੇ ਇੱਧਰ ਯੂਥ ਨੂੰ ਜਿਹੜਾ ਵਰਗਲਾ ਕੇ ਤੇ ਕੰਮ ਕਰ ਰਿਹਾ।
ਸ਼ਹਿਜ਼ਾਦ ਸ਼ਹਿਜ਼ਾਦ ਭੱਟੀ। ਐਸਐਚਓ ਸਾਹਿਬ, ਤੁਸੀਂ ਬਾ- ਲਗਾਤਾਰ ਬਾਰ-ਬਾਰ ਕਹਿ ਰਹੇ ਯੂਟਿਊਬਰ ਹੈ ਸ਼ਹਿਜ਼ਾਦ ਭੱਟੀ, ਪਰ ਬਾਬਾ ਸਦੀਕੀ ਕਾਂਡ ਦੇ ਵਿੱਚ ਇਹੀ ਇਸੇ ਸ਼ਖਸ ਨੇ
ਕੋਈ grenade ਵੀ ਬਰਾਮਦ ਹੋਏ ਆ?
ਨਹੀਂ, ਵੇਖੋ ਜੋ ਵੇਖੋ ਵੇਖੋ ਯੂਟਿਊਬਰ ਵੀ ਹੈ, ਨਾਲ ਇਹ ਯੂਟਿਊਬਰ ਟਰਨ ਟੈਰਰਿਸਟ ਜਿਹੜਾ ਹੁਣ ਇਹਦਾ ਸਾਰੇ ਗੈਂਗਸਟਰ ਟੈਰਰਿਸਟ ਨਾਲ ਇਹਦਾ ਇੱਕੋ ਹੀ ਇੱਕੋ ਹੀ ਲਿੰਕ ਆ, ਹੁਣ ਇਹੀ ਕੰਮ ਕਰਾਉਂਦੇ ਆ ਇਹ।
ਅਹ, ਇਕਬਾਲਿਆ ਕੀਤਾ ਸੀਗਾ ਵੀ ਉਹ ਹਮਲਾ ਸੀ ਕਰਵਾਇਆ ਸੀ।
ਅਸਲ ਇਹਨਾਂ ਕੋਲ grenade ਵੀ ਫੜਿਆ ਗਿਆ ਜੀ?
ਤੇ grenade ਵੀ ਬਰਾਮਦ ਹੋਇਆ ਕੋਈ?
grenade ਵਗੈਰਾ ਵੀ ਮਿਲੇ?
grenade ਅਜੇ ਤੱਕ ਇਹਨਾਂ ਕੋਈ ਬਰਾਮਦ ਨਹੀਂ, ਉਹੀ ਸੀਗਾ ਉਦੋਂ ਸੁੱਟ ਕੇ ਜਿਹੜੇ। ਇਹਦੇ 'ਚ ਵੇਖੋ ਜਿਹੜੇ ਦੋ ਜਣੇ ਆਏ ਸੀਗੇ, ਦੂਜੇ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਇੰਡੀਕੇਸ਼ਨ ਹੋ ਰਹੀ, ਉਹਦੇ ਬਾਰੇ ਅਸੀਂ ਇਹਨੂੰ ਪੁੱਛਗਿੱਛ ਕਰ ਰਹੇ ਹਾਂ, ਉਹ ਵੀ ਇਹੀ ਜਲਦੀ ਜਿਹੜਾ ਉਹਨੂੰ ਜਿਹੜਾ ਆਪਾਂ ਗ੍ਰਿਫਤਾਰ ਕਰ ਲਾਂਗੇ।
ਤੇ ਇਹ ਕਿਹੜੀ ਗੈਂਗ ਨਾਲ ਰਿਲੇਟਡ ਸੀਗਾ?
ਨਹੀਂ, ਜਿਹੜਾ ਹੁਣ ਇਹ ਰੋਜਰ
ਲਾਰੈਂਸ ਨਾਲ ਰਿਲੇਟਡ ਕਹਿ ਰਹੇ, ਕਿਉਂਕਿ ਸ਼ਹਿਜ਼ਾਦ ਭੱਟੀ ਦਾ ਲਾਰੈਂਸ ਨਾਲ ਰਿਲੇਟਡ ਹੈ।
ਵੇਖੋ ਵੇਖੋ ਜਿਹੜਾ ਇਹ ਹੁਣ ਤੇ ਇਹ ਇੱਕ ਸ਼ਹਿਜ਼ਾਦ ਭੱਟੀ ਸੀਗੀ, ਇੱਕ ਇਹਦਾ ਜੀਸ਼ਨ ਜਿਹੜਾ ਅਖਤਰ ਸੀਗਾ ਇੱਥੇ,
ਨਿਸ਼ਾਨ।
ਜਸ਼ਾਨ ਅਖਤਰ ਸ਼ੰਕਰ ਪਿੰਡ ਦਾ,
ਸ਼ਾਨ ਅਖਤਰ ਜਿਹੜਾ ਸ਼ੰਕਰ ਪਿੰਡ ਦਾ, ਇਹਨਾਂ ਦੇ ਨਾਲ ਸੀਗਾ ਇਹ।
ਤੇ ਸਰ, grenade ਸੱਟਣ ਲੱਗੇ ਕਿੰਨੇ ਬੰਦੇ ਗਏ, ਕਿੰਨੇ ਬੰਦੇ ਸੀਗੇ ਟੋਟਲ?
ਇਸ
ਇਹ ਦੋ ਬੰਦੇ ਸੀਗੇ, ਇੱਕ ਜਿਹੜਾ ਹੋਰ ਮੁੰਡਾ ਵਾ ਜਿਹੜਾ ਮੋਟਰਸਾਈਕਲ ਵੀ ਸੀਗਾ, ਉਹ ਬੰਦੇ ਦਾ ਅਜੇ ਤੱਕ ਕੋਈ ਇਹਨੂੰ ਵੀ ਨਹੀਂ ਪਤਾ ਐਕਚੁਅਲੀ ਕੀ ਨਾਂ ਉਹਦਾ।
ਤੇ ਸਰ, ਇੰਨੇ ਪੈਸੇ ਪੈਸੇ grenade.
ਦੱਸਿਆ ਉਹਨੇ grenade ਕਿਉਂ ਨਹੀਂ ਫਟਿਆ ਉਸ ਦਿਨ? Grenade ਕਿਉਂ ਨਹੀਂ ਫਟਿਆ, ਦੱਸਿਆ ਉਹਨੇ? ਪਿੰਨ ਟੁੱਟ ਗਈ ਜਾਂ ਕੀ ਚੱਕਰ? ਜੀ ਗੱਲ ਕਰੀਏ ਤਾਂ ਕੁਝ ਹੀ ਦਿਨ ਪਹਿਲਾਂ ਇਸੀ ਰੋਡ ਦੇ ਉੱਤੇ ਜਾਈਏ ਤਾਂ ਰਾਏਪੁਰ ਪਿੰਡ ਪੈਂਦਾ, ਜਿੱਥੇ ਯੂਟਿਊਬਰ ਦੇ ਘਰ, ਰੋਜਰ ਸੰਧੂ ਦੇ ਘਰ grenade attack ਹੋਇਆ ਸੀਗਾ।
ਦੇਖੋ ਉਹ ਇਹ ਪੁੱਛਗਿੱਛ ਚੱਲਦੀ ਹੈ ਤੋਂ ਜਿਹੜੇ ਇਹਨੂੰ ਪੈਸੇ ਦਿਓ ਤੇ ਕਰਦੇ ਹੀ ਹੈ, ਪੈਸੇ ਦੇ ਕੇ ਇਹਨੂੰ ਵੀ ਇਹਨਾਂ ਨੇ ਕਰੀਬ ਪੱਚੀ ਹਜ਼ਾਰ ਰੁਪਇਆ ਦਿੱਤਾ ਸੀਗਾ ਇਹਦੇ ਅਕਾਊਂਟਾਂ ਵਗੈਰਾ 'ਚ ਪਾਇਆ, ਉਹ ਅਸੀਂ ਸਾਰਾ ਟਰੇਸ ਕਰ ਲਿਆ ਸੀ।
ਅੱਛਾ, ਇੱਕ ਚੀਜ਼ ਕਲੀਅਰ ਕਰ ਦਿਓ, ਰੋਜ਼ਰ ਸੰਧੂ, ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ, ਇਹਨਾਂ ਦੇ ਆਪਸ 'ਚ ਕੋਈ ਲਿੰਕ ਹੈਗੇ ਨੇ?
ਵੇਖੋ ਯੂਟਿਊਬਰ ਹੋਣ ਦੇ ਨਾਤੇ ਇੱਕ ਦੂਜੇ ਨਾਲ ਇੱਕ ਗੇਮ ਖੇਡਦੇ ਆ, ਗੇਮ ਖੇਡਦੇ ਇੱਕ ਦੂਜੇ ਨਾਲ।
ਨਹੀਂ, ਇਸ ਉਸ ਐਂਗਲ ਨਾਲ ਵੀ ਚੈੱਕ ਕੀਤਾ ਜਾਊਗਾ।
ਹਾਂ, ਉਹ ਵੀ ਸਾਰਾ ਹੁਣ ਵੇਖੋ ਸਾਡੇ ਕੋਲ ਇਨਵੈਸਟੀਗੇਸ਼ਨ ਹੈ, ਅਸੀਂ ਇਹਦੇ ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਆਪਾਂ।
ਦੋਸ਼ੀ ਦਾ ਨਾਮ ਕੀ ਹੈ ਜਿਹੜਾ ਤੁਸੀਂ ਲੈ ਕੇ ਆਏ ਹੋ?
ਦੋਸ਼ੀ ਦਾ ਨਾਂ ਇਹਦਾ ਇਹ ਹਾਰਦਿਕ ਕੰਬੋਜ।
ਤੇ ਇਹਦੇ ਬੈਕਗ੍ਰਾਉਂਡ ਕੀ ਹੈ? ਇਹਦੀ ਫੈਮਿਲੀ ਚ ਕੌਣ ਕੌਣ ਹੈ?
ਫੈਮਿਲੀ ਬੈਕਗ੍ਰਾਉਂਡ ਇਹਦੇ ਪੇਰੈਂਟਸ ਹੈ ਵਾ, ਪੇਰੈਂਟਸ ਇਹਦੇ ਉੱਥੇ ਬਾਕੀ ਖੇਤੀਬਾੜੀ ਦਾ ਕੰਮ ਵਗੈਰਾ ਕਰਦੇ ਉੱਥੇ ਨਾ।
ਤੇ ਇਹਦੇ ਕੋਈ ਪੁਰਾਣੇ ਮਾਮਲੇ ਕੋਈ ਦਰਜ ਕੁਛ?
ਪੁਰਾਣੇ ਮਾਮਲਾ ਕੋਈ ਦਰਜ ਨਹੀਂ ਉੱਥੇ,
ਕਿਸੇ ਮੁਲਾਜ਼ਮ को कोई चोट आई हो?
ਫਰੈਸ਼ਰ।
ਨਹੀਂ ਮੁਲਾਜ਼ਮ ਨੂੰ ਨਹੀਂ ਚੁੱਕਦਾ।
ਉਮਰ ਕਿੰਨੀ? ਨਾਬਾਲਿਗ ਹੈ ਤਾਂ ਦੇਖਿਆ ਜਾ ਰਿਹਾ ਸੀ ਵੀਡੀਓ 'ਚ, ਛੋਟੀ ਉਮਰ ਦਾ।
ਨਹੀਂ, ਇਹਦੀ ਇਹਦੀ ਇੱਕੀ ਸਾਲ ਦੀ ਉਮਰ ਹੈ। ਠੀਕ। ਹਾਂ।
ਠੀਕ।
Thank you sir.